ਆਪਣੇ ਚੇਤੇ ਨੇ ਜਿਹੜੇ ਕਮਜ਼ੋਰ ਹੋ ਗਏ ਤੇ ਮੁੱਠੀ ਦੇ ਵਿੱਚ ਪਈ ਰੇਤ ਵਾਂਗੂ ਕਿਰ ਜਾਂਦੇ ਆ। ਪਿਛਲੇ ਦਿਨੀ ਜਦੋਂ ਵਰਿੰਦਰ ਘੁੰਮਣ ਬਾਈ ਦੀ ਮੌਤ ਹੋਈ ਆ, ਉਸ ਤੋਂ ਕੁਝ ਦਿਨ ਪਹਿਲਾਂ ਪੰਜਾਬ ਦਾ ਵੀ ਅੰਤਰਰਾਸ਼ਟਰੀ ਪੱਧਰ ਦਾ ਇੱਕ ਅਲਗੋਜ਼ਾ ਵਾਦਕ ਆ ਕਰਮਜੀਤ ਸਿੰਘ ਬੱਗਾ, ਉਹਦੀ ਮੌਤ ਹੋ ਗਈ ਤੇ ਖਰੜ ਦੇ ਵਿੱਚ। ਟੱਬਰ ਦੇ ਬਹੁਤੇ ਜੀ ਵਿਦੇਸ਼ ਦੇ ਵਿੱਚ ਰਹਿੰਦੇ ਆ। ਉਹਨਾਂ ਨੇ ਸੋਚਿਆ ਜੀ ਕਿ ਉੱਥੇ ਸਿਵਲ ਹਸਪਤਾਲ ਆ ਮੋਹਾਲੀ ਦੇ ਵਿੱਚ, ਉਹਦੀ ਮੋਰਚਰੀ ਦੇ ਵਿੱਚ ਬਾਡੀ ਰੱਖ ਦਿੰਦੇ ਆ। ਤੇ ਜਦੋਂ ਤੀਜੇ ਦਿਨ ਜਾ ਕੇ ਬਾਡੀ ਦੇਖੀ, ਬਾਡੀ ਫੁੱਲੀ ਪਈ ਸੀ। ਉਸ ਤੋਂ ਬਾਅਦ ਖਬਰ ਇਹ ਆਈ ਕਿ ਮੋਰਚਰੀ ਵਿਚਲੀ ਫਰਿੱਜ ਬੰਦ ਹੋ ਗਈ ਸੀ। ਇਹ ਸਰਕਾਰੀ ਹਸਪਤਾਲ ਦਾ ਹਾਲ ਆ। ਜਿਹੜੀ ਥਾਂ ਦੇ ਉੱਤੇ ਸਾਡਾ ਵੀਰ ਵਰਿੰਦਰ ਘੁੰਮਣ ਗਿਆ, ਉਹ ਪ੍ਰਾਈਵੇਟ ਹਸਪਤਾਲ ਦਾ ਹਾਲ ਆ। ਮਤਲਬ ਇਹ ਆ ਕਿ ਸਾਰਾ ਕੁਝ ਇੱਕੋ ਜਿਹਾ ਹੀ ਆ। ਮੇਰੀ ਬੇਨਤੀ ਆ, ਦੇਖੋ ਮੈਂ ਉਸ ਖੇਤਰ ਦੇ ਨਾਲ ਸੰਬੰਧਿਤ ਹਾਂ ਜਿੱਥੇ ਕਲਮ ਦੀ ਖੇਤੀ ਚੱਲਦੀ ਹੈ। ਮੈਂ ਉਸ ਖੇਤਰ ਨਾਲ ਸੰਬੰਧਿਤ ਹਾਂ ਜਿੱਥੇ ਮਾਈਕ ਸਾਨੂੰ ਰੋਟੀ ਦਿੰਦਾ। ਪਰ ਮੇਰੀ ਆਪਦੇ ਸਤਿਕਾਰਯੋਗ ਭੈਣਾਂ ਵੀਰਾਂ ਨੂੰ, ਆਪਦੇ ਹਮ ਖੇਤਰ ਵੀਰਾਂ ਨੂੰ ਇੱਕ ਬੇਨਤੀ ਆ, ਆਹ ਜਿਹੜੀ ਧੀ ਰਾਣੀ ਖੜੀ ਆ, ਇਹ ਮੇਰੀ ਭੈਣ ਖੜੀ ਆ, ਉਸ ਦਿਨ ਜਦੋਂ ਵਰਿੰਦਰ ਘੁੰਮਣ ਦੀ ਚਿਖਾ ਪਈ ਸੀ, ਉਸ ਦਿਨ ਇਹਨੂੰ ਮੈਂ ਲੜਦਿਆਂ, ਝਿੜਕਦਿਆਂ, ਖਪਦਿਆਂ ਤੇ ਤੜਫਦਿਆਂ ਵੇਖਿਆ, ਕਿਉਂਕਿ ਇਹ ਆਪਦੇ ਬਾਪ ਦੀ ਚਿਖਾ ਨੂੰ ਇੱਕ ਲੱਕੜ ਲਾਉਣ ਦੇ ਲਈ ਚਾਹੁੰਦੀ ਸੀ। ਉਹ ਕਿਉਂ? ਕਿਉਂਕਿ ਮੇਰੇ ਭਾਈਚਾਰੇ ਦੇ ਕੁਝ ਇੱਕ ਲੋਕਾਂ ਨੇ ਘੇਰਾ ਇਸ ਤਰੀਕੇ ਨਾਲ ਪਾਇਆ ਸੀ ਬਾਡੀ ਨੂੰ ਕਿ ਪਰਿਵਾਰਕ ਮੈਂਬਰ ਨਹੀਂ ਉਹਦੇ ਨੇੜੇ ਜਾ ਸਕੇ। ਸੋ ਮੇਰੀ ਬੇਨਤੀ, ਜਿਵੇਂ ਅੱਜ ਬਹੁਤ ਸਾਡੇ ਸਤਿਕਾਰਯੋਗ ਵੀਰ ਨੇ ਜਿਹੜੇ ਕਿ ਮੀਡੀਆ ਨਾਲ ਸੰਬੰਧਿਤ ਆ, ਬੜੀ ਸੁਚੱਜੀ ਉਹਨਾਂ ਦੇ ਵੱਲੋਂ ਕਵਰੇਜ ਕਰਕੇ ਦੇਸ਼ ਦੁਨੀਆ ਦੇ ਵਿੱਚ ਬੈਠੇ ਪੰਜਾਬੀ ਪਿਆਰਿਆਂ ਨੂੰ ਪਹੁੰਚਾਈ ਜਾ ਰਹੀ ਆ। ਪਰ ਮੇਰੀ ਧਾਰਨਾ ਬਦਲ ਗਈ। ਅਸੀਂ ਅੱਗੇ ਸੋਚਦੇ ਹੁੰਦੇ ਸੀ ਚੁਟਕਲੇ ਵਿਕਦੇ ਆ, ਹੁਣ ਅਸੀਂ ਇਹ ਵੀ ਦੇਖ ਲਿਆ ਵੀ ਵੈਣ ਵਿਕਦੇ ਆ। ਆਪਾਂ ਵੈਣ ਨਹੀਂ ਵੇਚਣੇ। ਮੇਰੇ ਵੀਰ ਬਹੁਤ ਸਤਿਕਾਰਯੋਗ ਆ, ਮੈਂ ਤੁਹਾਡੇ ਕੋਲੋਂ ਸਾਰਿਆਂ ਕੋਲੋਂ ਸਿੱਖਦਾ। ਮੈਂ ਕੋਈ ਇੰਨਾ ਸਿਆਣਾ ਨਹੀਂ, ਪਰ ਕਿਉਂਕਿ ਮੈਂ ਤੇ ਹਰਮਨ ਸਿੰਘ ਜੀ ਅਸੀਂ ਹਮੇਸ਼ਾ ਚੱਜ ਦਾ ਵਿਚਾਰ ਦੇ ਵਿੱਚ ਵੀ ਅਸੀਂ ਹਰ ਥਾਂ ਦੇ ਉੱਤੇ ਗੱਲ ਕਰਦੇ ਕਿ ਪੰਜਾਬ ਦੇ ਵਿੱਚ ਹੀਰੇ ਨਹੀਂ ਹਨ। ਕੀ ਤੁਸੀਂ ਸੋਚ ਕੇ ਦੇਖੋ, ਵਰਿੰਦਰ ਘੁੰਮਣ ਪੰਜਾਬ ਦੇ ਵਿੱਚ ਆਉਂਦੇ ਕਈ ਦਹਾਕਿਆਂ ਤੱਕ ਪੈਦਾ ਹੋਊ? ਕੀ ਤੁਸੀਂ ਸੋਚ ਕੇ ਦੇਖੋ ਵੀ ਪੰਜਾਬ ਦੇ ਵਿੱਚ ਜਸਵਿੰਦਰ ਭੱਲਾ ਪੈਦਾ ਹੋ ਸਕਦਾ, ਸਰਦਾਰ ਫੌਜਾ ਸਿੰਘ ਵਰਗੀਆਂ ਹਸਤੀਆਂ ਪੈਦਾ ਹੋ ਸਕਦੀਆਂ? ਸਾਡੇ ਚੇਤੇ ਮਾੜੇ ਹੋ ਗਏ, ਸਾਡੇ ਕਿਰਦਾਰ ਵੀ ਬਹੁਤੇ ਚੰਗੇ ਨਹੀਂ। ਅਸੀਂ ਗੁਰੂ ਵਾਲੇ ਹਾਂ, ਪਰ ਅਸੀਂ ਗੁਰੂ ਦੀ ਸਿੱਖਿਆ ਨੂੰ ਵੀ ਕਦੇ ਮੰਨਿਆ ਨਹੀਂ। ਇੱਕ ਮੈਂ ਛੋਟੀ ਜਿਹੀ ਗੱਲ ਕਹਿ ਕੇ ਪੰਜਾਬ ਦੇ ਲੋਕਾਂ ਦੀ ਮਾਨਸਿਕਤਾ ਦੇ ਉੱਤੇ ਤੁਹਾਨੂੰ ਦੱਸ ਦਿੰਦਾ। ਆਹ ਪਟਾਕੇ ਚੱਲੇ, ਮੈਨੂੰ ਇਹ ਸੀ ਵੀ ਐਤਕੀ ਪੰਜਾਬ ਦੇ ਵਿੱਚ ਮੌਤਾਂ ਬਹੁਤ ਹੋਈਆਂ, ਐਤਕੀ ਪੰਜਾਬ ਦੇ ਵਿੱਚ ਹੜ੍ਹ ਆਏ, ਪੰਜਾਬ ਦੇ ਲੋਕਾਂ ਦੀ ਆਰਥਿਕਤਾ ਟੁੱਟੀ ਪਈ ਆ, ਐਤਕੀ ਪੰਜਾਬ ਦੇ ਲੋਕਾਂ ਨੇ ਪਟਾਕੇ ਨਹੀਂ ਚਲਾਉਣੇ। ਪਰ ਐਤਕੀ ਜਿਨ੍ਹਾਂ ਦੇ ਘਰ ਦੇ ਵਿੱਚ ਮਰਗ ਹੋਈ ਸੀ, ਗੁਆਂਢੀਆਂ ਨੇ ਰੱਜ ਕੇ ਚਲਾਏ ਆ। ਮਤਲਬ ਇਹ ਆ ਵੀ ਤੁਹਾਡਾ ਤੁਰ ਗਿਆ ਤੁਹਾਡਾ, ਸਾਡਾ ਤੁਰ ਗਿਆ ਸਾਡਾ। ਆਜੋ ਆਪਾਂ ਸਭ ਦੀ ਪੀੜ ਨੂੰ ਇੱਕ ਸਮਝੀਏ। ਦੂਜੇ ਦੀ ਪੀੜ ਨੂੰ ਜੇਕਰ ਆਪਾਂ ਨਹੀਂ ਸਮਝਦੇ ਤੇ ਫੇਰ ਵੀਰੋ ਸਾਡੇ ਵਿੱਚੋਂ ਕੋਈ ਵਰਿੰਦਰ ਘੁੰਮਣ ਪੈਦਾ ਨਹੀਂ ਹੋਣਾ। ਅੱਜ ਕੋਈ ਚਾਹੂਗਾ ਕਿ ਮੈਂ ਆਪਦਾ ਫੁਲਾਦੀ ਸਰੀਰ ਬਣਾਵਾਂ, ਮੈਂ ਮਸਲ ਦਾ ਆਪਰੇਸ਼ਨ ਕਰਾਉਣ ਜਾਵਾਂ ਤੇ ਚਾਦਰ ਦੇ ਵਿੱਚ ਲਪੇਟਿਆ ਆਵਾਂ? ਕੋਈ ਨਹੀਂ ਚਾਹੁੰਦਾ। ਸੋ ਇਹਨਾਂ ਦੇ ਪਰਿਵਾਰ ਦੇ ਨਾਲ ਜਿੰਨੇ ਵੀ, ਜਿੱਥੇ ਵੀ, ਜਿਵੇਂ ਵੀ ਖੜ ਸਕਦੇ ਆ, ਉਹ ਖੜੇ ਹੋ। ਤੇ ਜੇਕਰ ਮੇਰੇ ਕੋਲੋਂ ਕੋਈ ਸ਼ਬਦ ਉਰੇ ਪਰੇ ਹੋਇਆ, ਮੈਂ ਮਾਫੀ ਚਾਹੁੰਦਾ ਜੀ। ਬਹੁਤ ਮਿਹਰਬਾਨੀ।